ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਜੀ ਜਗਜੀਤ ਸਿੰਘ ਜੀ ਪਨੇਸਰ, ਜਗਸੀਰ ਸਿੰਘ ਜੀ ਧੀਮਾਨ, ਜਿਨ੍ਹਾਂ ਨੇ ਮੈਨੂੰ ਇਸ ਧਰਤੀ ਦੇ ਦਰਸ਼ਨ ਕਰਵਾਏ ਨੇ। ਮੈਂ ਚਾਰ ਸੌ ਕਿਲੋਮੀਟਰ ਤੋਂ ਚੱਲ ਕੇ ਇਹਨਾਂ ਦੇ ਨਾਲ ਆਇਆ। ਸੋ ਉਸ ਤੋਂ ਵੱਡਾ ਧੰਨਵਾਦ ਹੈ ਸਰਦਾਰ ਹਰਦੇਵ ਸਿੰਘ ਜੀ ਕੌਸ਼ਲ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇਹ ਇੱਥੋਂ ਦੇ ਨਿਸ਼ਾਨੀਆਂ ਨੂੰ ਉਜਾਗਰ ਕਰਨ ਲਈ ਕਮਰ ਕਸੇ ਕਸੇ ਨੇ। ਸੋ ਗੁਰੂ ਪਿਆਰਿਓ, ਆਪਾਂ ਜਿੰਨੇ ਬੈਠੇ ਮੈਂ ਦੇਖ ਰਿਹਾ ਸੀ, ਟਾਈਮ ਮੈਂ ਤਾਂ ਲਿਆ, ਮੇਰੀ ਇੱਕ ਮਿੰਟ ਮੈਂ ਟਾਈਮ ਵੱਧ ਨਹੀਂ ਲਾਵਾਂਗਾ। ਮੈਂ ਟਾਈਮ ਤਾਂ ਲਿਆ, ਜਿੰਨੇ ਆਪਾਂ ਬੈਠੇ ਹਾਂ ਚਿਹਰੇ ਉਤਰੇ ਹੋਏ ਨੇ, ਕਿਉਂ ਮੂੰਹ ਲਮਕਾਈ ਬੈਠੇ ਹਾਂ ਅਸੀਂ ਸਾਰੇ, ਜਿਵੇਂ ਕਿਸੇ ਬਹੁਤ ਡੂੰਘੀ ਕਿਸੇ ਦਸ਼ਾ 'ਚ ਬੈਠੇ ਹੋਈਏ। ਸੋ ਗੁਰੂ ਪਿਆਰਿਓ, ਮੈਂ ਦੱਸ ਦੇਣਾ ਚਾਹੁੰਦਾ, ਦੱਸਣਾ ਇਹ ਚਾਹੁੰਦਾ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ। ਉਹਨਾਂ ਨੇ ਬਹੱਤਰ ਸਾਲ, ਤਕਰੀਬਨ ਬਹੱਤਰ ਸਾਲ ਦੀ ਉਮਰ ਉਹਨਾਂ ਦੀ ਹੋਈ। ਅਠਾਈ ਹਜ਼ਾਰ ਕਿਲੋਮੀਟਰ ਉਹ ਪੈਦਲ ਚੱਲ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਗਏ। ਉਹਨਾਂ ਨੇ ਆਪਣੀ ਜੇਬ 'ਚ ਇੱਕ ਵੀ ਪੈਸਾ ਨਹੀਂ ਪਾਇਆ ਕਦੇ ਵੀ, ਤੇ ਅੱਜ ਉਹਨਾਂ ਦੇ ਨਾਂ ਤੇ ਲੰਗਰ ਚੱਲਦੇ ਨੇ, ਨਿਸ਼ਾਨ ਝੂਲਦੇ ਨੇ। ਕਿਹੜਾ ਦੇਸ਼ ਹੈ ਜਿੱਥੇ ਬਾਬੇ ਦੇ ਨਾਂ ਦਾ ਨਿਸ਼ਾਨ ਨਹੀਂ ਝੂਲਦਾ? ਮੈਨੂੰ ਕੋਈ ਵੀ ਇੱਕ ਦੇਸ਼ ਗਿਣ ਕੇ ਦੱਸ ਦੇ ਜਿੱਥੇ ਨਾ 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 ਬਾਬੇ ਦੇ ਨਾਂ ਦਾ ਨਿਸ਼ਾਨ ਝੂਲਦਾ ਹੋਵੇ। ਸੋ ਅਸੀਂ ਪਤਾ ਨਹੀਂ ਕਿਉਂ ਐ ਬੁਝੇ ਰਹਿੰਦੇ ਆ। ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹੀਏ। ਸਾਨੂੰ ਬਾਬੇ ਨੇ ਚੜ੍ਹਦੀ ਕਲਾ 'ਚ ਰਹਿਣਾ ਦੱਸਿਆ, ਚੜ੍ਹਦੀ ਕਲਾ 'ਚ ਬਹਿਣਾ ਦੱਸਿਆ, ਚੜ੍ਹਦੀ ਕਲਾ 'ਚ ਚੱਲਣਾ ਦੱਸਿਆ। ਅਸੀਂ ਤੁਰਦੇ ਹਾਂ ਉਦੋਂ ਵੀ ਪੈਰ ਘੜੀਸ ਕੇ, ਬਹਿੰਦੇ ਹਾਂ ਤਾਂ ਵੀ ਮੂੰਹ ਢਿੱਲ ਕੇ ਮੂੰਹ ਨਾਲ, ਤਾਂ ਜੇ ਕਿਸੇ ਨਾਲ ਗੱਲ ਕਰਦੇ ਹਾਂ ਤਾਂ ਵੀ ਰੋ ਰੋ ਬਸ ਜੀ ਟਾਈਮ ਪਾਸ ਹੋਈ ਜਾਂਦਾ। ਕੀ ਹੋ ਗਿਆ ਯਾਰ, ਟਾਈਮ ਨੇ ਤਾਂ ਭੱਜਿਆ ਜਾਣਾ। ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਰਹੀ ਵਾਸਤੇ ਸਮਾਂ ਘੱਤ ਸਮੇਂ ਨੇ ਇੱਕ ਨਾ ਮੰਨੀ। ਸਮਾਂ ਤਾਂ ਸਾਡੀ ਮੰਨਦਾ ਹੀ ਨਹੀਂ, ਤਾਂ ਭੱਜਿਆ ਜਾਂਦਾ। ਸੋ ਮੈਂ ਇੰਨਾ ਕੁ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਮੇਰੇ ਵੱਡੇ ਭਾਗ ਨੇ ਤੇ ਮੈਂ ਧੰਨਵਾਦੀ ਹਾਂ ਸਮੁੱਚੇ ਆਰ ਐਸ ਓ ਦਾ, ਜਿਨ੍ਹਾਂ ਨੇ ਮੈਨੂੰ ਇਸ ਧਰਤੀ ਦੇ ਦਰਸ਼ਨ ਕਰਵਾਏ ਨੇ, ਸਾਡੇ ਮਹਾਰਾਜਾ ਦੀ ਯਾਦ ਦੇ ਦਰਸ਼ਨ ਕਰਵਾਏ ਨੇ। ਇਹ ਵੱਡੇ ਭਾਗਾਂ ਨਾਲ ਹੁੰਦੇ ਆ ਇਹੋ ਜਿਹੀਆਂ ਥਾਵਾਂ ਦੇ ਦਰਸ਼ਨ। ਸੋ ਮੈਂ ਸਾਰਿਆਂ ਨੂੰ ਫੇਰ ਸੰਗਤ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਜਿੰਨੇ ਸਮਾਂ 'ਚ ਬੈਠਣਾ ਚੜ੍ਹਦੀ ਕਲਾ ਨਾਲ ਬੈਠੋ, ਐਂ ਢਿਲਕੇ ਜੇ ਨਾ ਬੈਠੋ। ਜੋ ਸ਼ਬਦ ਸੁਣਨਾ ਹੈ, ਜੋ ਵਿਚਾਰ ਸੁਣਨੇ ਆ, ਪੂਰੇ ਮਨ ਇਕਾਗਰ ਕਰਕੇ ਸੁਣੋ। ਇੰਨਾ ਕੁ ਮੈਂ ਬੇਨਤੀ ਕਰਦਾ, ਖਿਮਾ ਦਾ ਜਾਚਕ ਹਾਂ ਜੀ। ਕੁਛ ਮੈਂ ਸੰਗਤ ਨੂੰ ਵੱਡਾ ਤੇ ਨਹੀਂ, ਪਰ ਮੇਰੇ ਮਨ 'ਚ ਗੱਲ ਆਈ ਸੀ, ਮੈਂ ਉਹ ਚਿਹਰੇ ਮੋਹਰੇ ਜੇ ਦੇਖੇ ਸੀ, ਦੇਖੇ ਤਾਂ ਗਏ ਕਿਉਂਕਿ ਮੇਰਾ ਕਿਸ ਮੈਂ ਪੱਤਰਕਾਰੀ ਕਰਨਾ ਸੀ, ਚਿਹਰੇ ਮੋਹਰੇ ਜੇ ਦੇਖ ਲੈਂਦੇ ਵੀ ਕਿਹੋ ਜਿਹੇ ਨੇ।
ਸਾਡਾ ਕਿਸਬ ਹੈ ਉਹ। ਸੋ ਉਹ ਕਿਸਮ ਦੇ ਦੇਖਦਿਆਂ ਮੈਨੂੰ ਲੱਗਿਆ ਵੀ ਗੱਲ ਚੜ੍ਹਦੀ ਕਲਾ ਵਾਲੀ ਹੈ ਨਹੀਂ। ਸੋ ਮਾੜਾ ਜਿਹਾ ਖੁਸ਼ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਇੱਥੇ ਤਾਂ ਇਹ ਨਹੀਂ ਪਤਾ ਕਿ ਕਦੋਂ ਸੱਦਾ ਆ ਜੇ। ਨਿਜ ਘਰ ਵਾਸਾ ਅਸੀਂ ਕਰਕੇ ਰੱਖੀਏ ਪਹਿਲਾਂ ਹੀ, ਅਸੀਂ ਨਿਜ ਘਰ ਵਾਸਾ ਕਰਦੇ ਨਹੀਂ। ਸਾਡਾ ਵਾਸਾ ਸਾਡੇ ਅੰਦਰ ਨਿੱਜ 'ਚ ਹੋਵੇ। ਅਸੀਂ ਆਪਣੇ ਆਪ ਨਹੀਂ ਤੁਰੇ ਫਿਰਦੇ। ਇੱਥੇ ਬੈਠੇ ਵੀ ਕੋਈ ਪਿੰਡ ਫਿਰਦਾ ਹੋ, ਕੋਈ ਕੰਮ ਕਰਦਾ ਫਿਰਦਾ, ਮੇਰਾ ਫਲਾਣਾ ਕੰਮ ਪਿਆ, ਮੇਰਾ ਉਹ ਪਿਆ, ਮੇਰਾ ਉਹ ਪਿਆ। ਹੋਣਾ ਨਾਲੇ ਕੱਖ ਨਹੀਂ ਹੁੰਦਾ ਇੱਥੇ, ਸੋਚਣਾ ਕਿਹੜਾ ਹੋ ਜੂ, ਉਹ ਜਾ ਕੇ ਹੀ ਹੋਊਗਾ। ਜਿਹੜਾ ਕੰਮ ਹੋਣਾ ਉਹ ਜਾ ਕੇ ਹੀ ਹੋਣਾ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।